ਡੈਡਲੀਐਸਟ ਬੀਚ ਜਿਹੜੀ ਨਿਊਜ਼ੀਲੈਂਡ ਦੀ Dangerous beach ਆ, ਡੈਡਲੀਐਸਟ ਬੀਚ ਆ, ਉਹ ਸਾਰੀ ਹੈਗੀ ਡੇਂਜਰਸ ਵੀ ਉੱਥੇ ਸਾਰਿਆਂ ਨਾਲੋਂ ਵੱਧ ਲੋਕੀ
ਐਜ ਵੀ ਇਹਦੇ ਧਿਆਨ ਨਾਲ ਚੱਲੋ, ਡਿੱਗਣ ਦੇ।
ਸਮੁੰਦਰ ਇੰਨਾ ਇੰਨਾ ਪਾਣੀ ਹਰਾ ਵਾ ਤੇ ਪਰਲੇ ਪਾਸੇ ਨੀਲਾ। ਪੂਰੀ ਸੇਫਟੀ ਨਾਲ ਬਣਾਇਆ ਇਹਨਾਂ ਨੇ, ਬੈਰੀਅਰ ਲਾਏ ਆ ਵੀ ਇਦੋਂ ਅੱਗੇ ਜਾਓਗੇ ਤੇ ਡਿੱਗੋਗੇ। ਉਹ ਬੰਦੇ ਤੁਰੇ ਫਿਰਦੇ ਇੱਥੇ ਤੇ ਕਿਆ ਬਾਤ ਹੈ ਸਮੁੰਦਰ। ਜਿੱਦਾਂ ਆਪਣੇ ਘਰਾਂ 'ਚ ਸੀਨਰੀਆਂ ਟੰਗੀਆਂ ਹੁੰਦੀਆਂ ਹੈਗੀਆਂ, ਜਿਹੜਾ ਥੱਲੇ ਤੁਹਾਨੂੰ ਦਿਖਦੀ ਹੋਣੀ ਹੈ ਸਾਰੀ ਕਾਲੀ ਰੇਤਾ ਆ। ਆਹ ਇੱਥੇ ਦੀ ਬੀਚ ਆ। ਆਹ ਤਾਂ ਕੁਦਰਤ ਦਾ ਕਰਿਸ਼ਮਾ, ਕਿਆ ਬਾਤ ਹੈ, ਕਿਆ ਬਾਤ ਹੈ।
ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ ਇਹ ਬਹੁਤ ਸੋਹਣੀ ਹੋਣ ਵਾਲੀ ਆ ਤੇ ਇਹਦੇ ਬਾਰੇ ਇਹ ਤੁਹਾਨੂੰ ਹੈਗੀ ਆ ਇੱਕ ਮੇਨ ਬੀਚ ਆ ਤੇ ਇੱਕ ਟਰੈਕ ਆ। ਬੀਚ ਦੇ ਕੰਢੇ ਤੇ ਬਣਿਆ ਟਰੈਕ ਆ। ਇਹ ਦੋ ਟਰੈਕ ਜੁੜਦੇ ਆ, ਮਰਸਰ ਬੇ ਲੂਪ ਤੇ ਕਾਮਨਸ ਟਰੈਕ। ਤੇ ਆਪਾਂ ਇੱਕ ਪਾਸੇ ਸ਼ੁਰੂ ਕਰਕੇ ਸਾਰੀ ਲੂਪ ਆ ਇਹ ਘੁੰਮ ਕੇ ਆਵਾਂਗੇ। ਤੇ ਇੱਥੋਂ ਸ਼ੁਰੂ ਕੀਤਾ ਆਪਾਂ ਸ਼ੁਰੂਆਤ 'ਚ ਆ। ਮਗਰ ਸਾਰਾ ਤੁਸੀਂ ਵੇਖ ਸਕਦੇ ਸਿਨਰੀ ਆ, ਸਮੁੰਦਰ ਆ ਛੱਲਾਂ ਮਾਰਦਾ, ਤੇ ਅੱਗੇ ਤੇ ਤੁਹਾਨੂੰ ਵਿਊ ਵਿਖਾਵਾਂਗੇ ਕੀ ਕੀ ਆ। ਤੇ ਇਹ ਜਿਹੜੀ ਬੀਚ ਬਾਰੇ ਗੱਲਾਂ ਦੱਸਾਂਗੇ। ਇਹ ਬੀਚ ਦੇ ਉੱਤੇ ਡੈਡਲੀਐਸਟ ਬੀਚ ਆ ਜਿੱਦਾਂ ਕਹਿ ਦਈਏ ਆਕਲੈਂਡ ਦੀ। ਆਕਲੈਂਡ ਦੀ ਕੀ ਮੈਨੂੰ ਲੱਗਦਾ ਸਾਰੇ ਨਿਊਜ਼ੀਲੈਂਡ ਦੀ ਆ, ਕਿਉਂਕਿ ਲੋਕੀ ਜਿਹੜੇ ਆਕਲੈਂਡ 'ਚ ਜ਼ਿਆਦਾ ਵਸੋਂ ਆ ਤੇ ਆਕਲੈਂਡ ਦੇ ਕਰਕੇ ਇੱਥੇ ਲੋਕੀ ਜ਼ਿਆਦਾ ਵਿਜ਼ਿਟ ਕਰਦੇ, ਇੱਥੇ ਜ਼ਿਆਦਾ ਆਉਂਦੇ ਆ। ਤੇ ਉਹਦੇ ਕਾਰਨ ਕਰਕੇ ਆਪਣੇ ਬੰਦੇ ਆਕਲੈਂਡ 'ਚ ਜ਼ਿਆਦਾ ਰਹਿੰਦੇ, ਆਕਲੈਂਡ ਤੋਂ ਬਾਹਰ ਘੱਟ ਆ। ਤੈਰਨਾ ਵੀ ਆਪਣੇ ਬੰਦਿਆਂ ਨੂੰ ਘੱਟ ਆਉਂਦਾ, ਇਹ 'ਚ ਕੋਈ ਉਹ ਨਹੀਂ ਗੁੱਸੇ ਗਿਲੇ ਵਾਲੀ ਗੱਲ ਨਹੀਂ, ਤੇ ਇਹ 'ਚ ਕੋਈ ਸ਼ੱਕ ਨਹੀਂ ਘੱਟ ਆਉਂਦਾ। ਤੇ ਜਿਹੜੇ ਇੱਥੇ ਰਹਿੰਦੇ ਉਹ ਸਾਰੇ ਤੈਰ ਸ਼ੁਰੂ 'ਚ ਹੀ ਉਹਨਾਂ ਨੂੰ ਨਿੱਕੇ ਹੁੰਦਿਆਂ ਨੂੰ ਤੈਰਨਾ ਸਿਖਾ ਦਿੰਦੇ, ਤੇ ਆਪਣੇ ਵਾਲੇ ਫਿਰ ਈਜ਼ੀ ਲੈ ਲੈਂਦੇ ਆ। ਤੁਸੀਂ ਵੇਖ ਸਕਦੇ ਮਗਰ ਛੱਲਾਂ ਹੀ ਕਿੱਡੀਆਂ ਕਿੱਡੀਆਂ ਆ ਰਹੀਆਂ। ਤੇ ਇਹ ਜਿਹੜਾ ਸਾਰਾ ਵੈਸਟ ਕੋਸਟ ਦੇ ਕੰਢੇ ਤੇ ਆਪਾਂ ਕਰ ਰਹੇ ਹਾਂ, ਜਿੰਨਾ ਵੈਸਟ ਕੋਸਟ ਆ ਸਾਰਾ ਪੱਛਮ ਵਾਲਾ ਪਾਸਾ ਨਿਊਜ਼ੀਲੈਂਡ ਦਾ, ਇਹਦੀਆਂ ਛੱਲਾਂ ਸਾਰੀਆਂ ਹੀ ਐਂ ਆ, ਤੁਸੀਂ ਵੇਖ ਸਕਦੇ ਕਿੱਡੀਆਂ ਕਿੱਡੀਆਂ ਛੱਲਾਂ। ਤੇ ਈਸਟ ਵਾਲੇ ਪਾਸੇ ਤੁਸੀਂ ਆਰਾਮ ਨਾਲ ਜਿੱਦਾਂ ਸ਼ਾਂਤ ਆ ਸਮੁੰਦਰ, ਇੱਧਰਲੇ ਪਾਸੇ ਇੱਕ ਜਿੱਦਾਂ ਤਾਸਮਾਨ ਆ ਜਾਂਦਾ, ਦੂਜੇ ਪਾਸੇ ਪਤਾ ਨਹੀਂ ਕਿਹੜਾ ਨਾਮ ਮੈਂ ਭੁੱਲ ਗਿਆ, ਇਹਨਾਂ ਦੋਵਾਂ ਦੇ ਮਿਕਸ ਹੋ ਗਏ। ਤੇ ਇਹ ਦੋਵੇਂ ਸੀ ਵੱਖਰੇ ਵੱਖਰੇ ਆ, ਇੱਧਰਲਾ ਹੋਰ ਆ ਉੱਧਰਲਾ ਹੋਰ ਆ, ਜਿਹੜਾ ਨਾਂ ਦਿੱਤੇ ਆ। ਤੇ ਇਹ ਜਿਹੜਾ ਹੈਗਾ ਵਾ ਤੁਸੀਂ ਛੱਲਾਂ ਵਾਲਾ ਕੰਮ ਉੱਨੀ ਮਾਈਲ ਬੀਚ ਸ਼ੁਰੂ ਤੋਂ ਉੱਪਰੋਂ ਸ਼ੁਰੂ ਕਰ ਲਓ, ਜਿਵੇਂ ਐ ਲੰਮਾ ਨਿਊਜ਼ੀਲੈਂਡ, ਤੇ ਇੱਧਰ ਸ਼ੁਰੂ ਕਰ ਲਓ ਵੈਸਟ ਵਾਲੇ ਪਾਸੇ, ਇੱਧਰ ਵੀ ਸਾਰੀਆਂ ਛੱਲਾਂ ਵੱਡੀਆਂ ਵੱਡੀਆਂ। ਤੇ ਉਧਰਲੇ ਪਾਸੇ ਜੇ ਤੁਸੀਂ ਜਾਓਗੇ ਈਸਟ ਵਾਲੇ ਪਾਸੇ, ਪੂਰਬ ਵਾਲੇ ਪਾਸੇ, ਤੇ ਉਧਰ ਜਮਾਂ ਸ਼ਾਂਤ ਆ, ਤੁਸੀਂ ਨਹਾ ਸਕਦੇ ਆ, ਇੰਜੋਏ ਕਰ ਸਕਦੇ ਫੈਮਿਲੀ ਨਾਲ, ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇ ਜੇ ਤੁਸੀਂ ਵੈਸਟ ਵਾਲੇ ਪਾਸੇ ਹੁੰਦੇ, ਵੈਸਟ ਕੋਸਟ ਭਾਵੇਂ ਸਾਊਥ ਆਈਲੈਂਡ ਚੱਲ ਜਾਓ ਭਾਵੇਂ ਨਾਰਥ, ਨਿਊ ਪਲਾਈਮਾਊਥ ਨੂੰ ਜਾਂਦੇ ਜਿਹੜੇ ਉਹ ਵੇਖਦੇ ਆ ਜੇ ਸੀਨ ਰਾਹ ਦੇ ਵਿੱਚ, ਤੇ ਜਾਂ ਕੋਈ ਵੀ ਜਾਂ ਸਾਊਥ ਆਈਲੈਂਡ ਜਾਂਦੇ ਆ, ਉਹ ਸਾਰੇ ਦੇ ਸਾਰਾ ਸਮੁੰਦਰ ਇਦਾਂ ਹੀ ਆ। ਉਹ ਕਿੱਡੀਆਂ ਕਿੱਡੀਆਂ ਛੱਲਾਂ ਵਾ, ਉਹ ਕੈਮਰੇ ਦੇ ਵਿੱਚ ਦਿਖਦੀਆਂ ਹੋਣੀਆਂ, ਤੁਹਾਨੂੰ ਕੋਲੇ ਜਾ ਕੇ ਵਿਖਾਵਾਂਗੇ। ਤੇ ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰੀ ਵੇਖਿਓ, ਬਹੁਤ ਸੋਹਣੇ ਵਿਊ ਹੋਣ ਵਾਲੇ ਆ। ਤੇ ਅੱਗੇ ਤੁਹਾਨੂੰ ਦੱਸਾਂਗੇ ਐਡਵੈਂਚਰਸ ਮਾਹੌਲ ਹੈ। ਤੇ ਅੱਗੇ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣੀ। ਤੇ ਜਿਹੜੇ ਨਵੇਂ ਆਏ ਆ ਚੈਨਲ ਨੂੰ Subscribe ਕਰ ਲਿਓ। ਤੇ ਅੱਗੇ ਜਾ ਕੇ ਫਿਰ ਤੁਹਾਨੂੰ ਵਿਖਾਉਂਦੇ ਆ ਵੀਡੀਓ ਦਾ ਸਾਰਾ ਝਾਕਾ ਤੇ ਕੀ ਮਾਹੌਲ ਚਾਲ ਹੈ, ਪੂਰਾ ਐਡਵੈਂਚਰਸ ਮਾਹੌਲ ਆ। ਤੇ ਅੱਗੇ ਸਾਰੀ ਜਾਣਕਾਰੀ ਦੇਵਾਂਗੇ। ਤੇ ਇਹਦੇ ਸਾਰੀ ਜਿਹੜਾ ਕੰਢਾ ਵੈਸਟ ਕੋਸਟ ਆ, ਇਹ ਇੱਕ ਬਲੈਕ ਸੈਂਡ ਬੀਚ ਆ। ਇੱਕ ਇਹ ਦੱਸ ਦਈਏ ਵੀ ਸਾਰਾ ਬਲੈਕ ਸੈਂਡ ਆ, ਕਾਲੀ ਰੇਤਾਂ। ਚਲੋ ਜਿਹੜੇ ਇੰਡੀਆ ਰਹਿੰਦੇ, ਇੱਥੇ ਰਹਿੰਦੇ, ਉਹਨਾਂ ਨੇ ਤਾਂ ਵੇਖੀ ਹੋਊਗੀ ਜਾਂ ਸੁਣੀ ਹੋਊਗੀ, ਜਾਂ ਹੋਰ ਥੋੜ੍ਹੇ ਦੇਸ਼ਾਂ 'ਚ। ਜਿਹੜੇ ਇੰਡੀਆ ਆਪਾਂ ਨਹੀਂ, ਜਦੋਂ ਅਸੀਂ ਵੀ ਸੀਗੇ, ਨਹੀਂ ਪਤਾ ਸੀਗਾ ਕਾਲੀ ਰੇਤਾ ਹੁੰਦੀ ਆ, ਬਲੈਕ ਸੈਂਡ, ਉਹਦੇ ਵਿੱਚ ਆਇਰਨ ਆ, ਉਹਦੇ ਬਾਰੇ ਗੱਲਾਂ ਦੱਸਾਂਗੇ, ਕਿੱਥੋਂ ਆਈ ਆ, ਕਿਵੇਂ ਆ, ਉਹਦੀ ਜਾਣਕਾਰੀ ਦੇਵਾਂਗੇ। ਤੇ ਚਲੋ ਅੱਗੇ ਵਿਖਾਉਂਦੇ ਤੁਹਾਨੂੰ, ਵੀਡੀਓ ਨਾਲ ਜੁੜੇ ਰਹੋ।
ਆ ਇੱਥੇ ਇਹਨਾਂ ਨੇ ਬਣਾਇਆ ਵਾ ਇਦਾਂ ਬੁੱਤ ਆ ਤੇ ਇਹਦਾ ਨਾਂ ਅਰਾਟਾਕੀ, ਫਰੈਂਡਸ ਆਫ ਅਰਾਟਾਕੀ ਪ੍ਰੋਜੈਕਟ। ਅਰਾਟਾਕੀ ਨਾਂ ਦੇ ਇੱਕ ਫੈਰੀ ਚੱਲਦੀ ਜਿਹੜੀ ਨਾਰਥ ਤੋਂ ਸਾਊਥ, ਸਾਊਥ ਤੋਂ ਨਾਰਥ ਆਈਲੈਂਡ ਲੈ ਕੇ ਆਉਂਦੀ ਆ। ਇਹ ਸ਼ੁਰੂ 'ਚ ਕਾਰ ਪਾਰਕ 'ਚ ਹੀ ਬਣਾਇਆ ਵਾ। ਤੇ ਆ ਇਹਨਾਂ ਨੇ ਲਿਖਿਆ ਵਾ ਬੇ ਆਫ ਦਾ ਬੋਸਟਰ ਸੀ, ਇਹਨਾਂ ਨੇ ਆਪਦਾ ਜੋ ਸਿਸਟਮ ਲਿਖਿਆ ਵਾ। ਤੇ ਆ ਇੱਥੋਂ ਆਪਾਂ ਸ਼ੁਰੂ ਕਰਨਾ ਮਰਸਰ ਬੇ ਲੂਪ ਟਰੈਕ। ਆ ਜੀ ਨੇ ਹੋਰ ਵੀ ਵੀਡੀਓ ਵੇਖਿਆ। ਇਹ ਜਿਹੜਾ ਪਿੱਛੇ ਵੇਖਿਆ, ਜਿਹਨੇ ਆਪਣੀਆਂ ਹੋਰ ਵੀ ਵੀਡੀਓ ਵੇਖੀਆਂ ਹੋਣੀਆਂ ਵਾ ਬਾਕੀ ਟਰੈਕਾਂ ਦੀਆਂ, ਤੇ ਕੌਰੀ ਟਰੀਜ਼ ਨੂੰ ਪ੍ਰੋਟੈਕਟ ਕਰਨ ਨੂੰ ਇਹਨਾਂ ਨੇ ਬਣਾਇਆ। ਇੱਥੇ ਪੁਰਾਣਾ ਸਿਸਟਮ ਆ ਥੋੜ੍ਹਾ ਜਿਹਾ, ਉਹ ਪੈਰ ਵਾਲਾ ਹੈ ਨਹੀਂਗਾ, ਤੇ ਇਦਾਂ ਕਰਕੇ ਆਪਦਾ ਜਿਹੜਾ ਵੀ ਸੈਨੀਟਾਈਜ਼ ਉੱਤੇ ਕੈਮੀਕਲ ਪਾ ਕੇ ਪੈਰਾਂ 'ਤੇ ਫੇਰ ਜਾ ਸਕਦੇ, ਕਿਉਂਕਿ ਇਹ ਕਹਿੰਦੇ ਕੌਰੀਜ਼ ਆਰ ਥ੍ਰੈਟਨ ਤੇ ਕੌਰੀ ਡਾਈਂਗ। ਕੌਰੀ ਜਿਹੜਾ ਇੱਥੋਂ ਦਾ ਜੱਦੀ ਪੁਸ਼ਤੈਨੀ ਦਰਖਤ ਆ, ਤੇ ਉਹ ਵੀ ਤੁਹਾਨੂੰ ਵਿਖਾ ਦਈਏ, ਆਹ ਵਾਲਾ ਹੁੰਦਾ ਆਹ। ਤੇ ਕਹਿੰਦੇ ਮਰ ਰਿਹਾ ਵਾ, ਸੁੱਕ ਰਿਹਾ, ਤੇ ਆ ਵਿੱਚੋਂ ਟਾਹਣੀਆਂ ਸੁੱਕੀਆਂ ਪਈਆਂ, ਨਵੇਂ ਘੱਟ ਉੱਗ ਰਹੇ ਆ। ਆਹ ਹਰੇ ਆ ਜਿਹੜਾ ਆਹ ਇਹ ਕੌਰੀ ਟਰੀਸ, ਕੌਰੀ, K A U R I, ਇਹ ਥਾਂ ਥਾਂ ਲੱਗੇ ਹੁੰਦੇ ਆ, ਆਹ ਅੱਗੇ ਵੀ ਆ। ਆਹ ਪੂਰਾ ਠਾਠਾ ਮਾਰਦਾ ਸਮੁੰਦਰ, ਪੂਰੀਆਂ ਵੱਡੀਆਂ ਵੱਡੀਆਂ ਛੱਲਾਂ, ਇੱਥੋਂ ਤੱਕ ਆਵਾਜ਼ ਆਉਂਦੀ, ਨਾਲੇ ਕਿੰਨਾ ਨੀਵਾਂ ਉਹ ਥੱਲੇ ਸ਼ਾਇਦ ਕੈਮਰੇ 'ਚ ਦਿਖਦਾ ਹੋਊਗਾ, ਬਹੁਤ ਨੀਵਾਂ ਵਾ ਤੇ ਆਵਾਜ਼ ਉੱਪਰ ਤੱਕ ਆਉਂਦੀ ਆ। ਆਪਾਂ ਉੱਪਰ ਖੜ੍ਹੇ ਆ, ਥੱਲੇ ਜਾ ਕੇ ਘੁੰਮ ਕੇ ਲੂਪ ਕਰਨੀ ਆ ਸਰਕੂਲਰ, ਤੇ ਉਹ ਥੱਲੇ ਛੱਲਾਂ, ਕਿਆ ਬਾਤ ਹੈ ਇੱਥੋਂ ਦਾ ਵਿਊ। ਤੇ ਧੁੱਪ ਵਾਲਾ ਰੱਬ ਨੇ ਸਿਰਾ ਲਾਇਆ ਪਿਆ। ਚੱਲਦੇ ਹਾਂ ਥੱਲੇ ਤੇ ਥੱਲੇ ਵਿਖਾਉਂਦੇ ਫਿਰ ਤੁਹਾਨੂੰ ਲੂਪ ਕਰਕੇ, ਤੇ ਬਹੁਤ ਸੋਹਣਾ ਮਾਹੌਲ ਚਾਲ ਆ। ਤੁਰੇ ਜਾਂਦਿਆਂ ਨੂੰ ਇੱਥੋਂ ਇੱਕ ਹੋਰ ਝਾਕਾ, ਤੇ ਕਿਆ ਬਾਤ ਹੈ, ਸਮੁੰਦਰ ਤੇ ਪਹਾੜੀਆਂ ਪਥਰੀਲੀਆਂ, ਕਿਆ ਬਾਤ ਹੈ। ਇੱਥੇ ਫੋਟੋਆਂ ਕਰਾਉਂਦੇ ਚੋਬਰ ਸਾਰੇ। ਆ ਇੱਥੋਂ ਦਾ ਵਿਊ ਹੈ। ਇੱਥੇ ਇੱਕ ਗੱਲ ਆ ਵੀ ਇਹਨਾਂ ਨੇ ਕਿੰਨਾ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਹਰੇਕ ਟਰੈਕ ਦੇ ਉੱਤੇ ਇਹਨਾਂ ਨੇ ਉਹ ਲਾਇਆ, ਜਿਹੜਾ ਤੁਸੀਂ ਹੋਰ ਵੀ ਵੀਡੀਓ ਵੇਖੀਆਂ ਹੋਣੀਆਂ ਆਪਣੀਆਂ ਜਾਂ ਆਹ ਤੇ ਵੇਖੀਆਂ, ਤੇ ਹਰੇਕ ਟਾਹਣੀ ਇਹਨਾਂ ਦੀ ਸੁੱਕੀ ਆ। ਕਿੰਨਾ ਜ਼ੋਰ ਲੱਗਾ ਪਿਆ ਇਹਨਾਂ ਨੂੰ ਇਹਨਾਂ ਬਚਾਉਣ ਨੂੰ। ਤੇ ਆਪਣੇ ਹੁੰਦੇ ਆ, ਆਪਣੇ ਕਹਿ ਦੇਣਾ ਸੀ ਚਲੋ ਕੋਈ ਗੱਲ ਨਹੀਂ, ਪਾਰ ਬੁਲਾਓ ਜਿਹੜਾ ਲੰਘਦਾ ਲੰਘਾਉਣ ਦੋ। ਤੇ ਆਹ ਵੀ ਪੂਰੇ ਇੱਥੋਂ ਵੀ ਸੁੱਕੀਆਂ ਟਾਹਣੀਆਂ ਇਹਦੀਆਂ। ਤੇ ਆਹ ਵਾ ਕੌਰੀ ਟਰੀਜ਼, ਫੇਰ ਵਿਖਾ ਦਈਏ ਤੁਹਾਨੂੰ। ਆਹ ਥੱਲੇ ਟਾਹਣੀਆਂ ਸੁੱਕੀਆਂ ਪਈਆਂ ਇਹਦੀਆਂ।
ਆ ਜਾਂਦੇ ਜਾਂਦੇ ਇਦਾਂ ਦਾ ਵਿਊ ਆਉਂਦਾ ਵਾ ਤੇ ਇਹ ਐਂ ਲੱਗਦਾ ਜਿੱਦਾਂ ਆਪਣੇ ਘਰਾਂ 'ਚ ਸੀਨਰੀਆਂ ਟੰਗੀਆਂ ਹੁੰਦੀਆਂ ਹੈਗੀਆਂ ਤੇ ਵਾਲਪੇਪਰ ਵੇਖਦੇ ਆ ਤੇ ਜਮਾਂ ਹੈ ਕਿ ਨਹੀਂ ਉਹ ਮਾਹੌਲ ਸਾਰਾ ਪਥਰੀਲਾ ਉਦਾਂ ਦਾ, ਪਹਾੜ ਜਿਹੇ ਜਿਹੜੇ ਸਾਰੇ ਹੈਗੇ ਆ। ਤੇ ਕਿਆ ਬਾਤ ਹੈ। ਆਹ ਵਾ ਜਿਹੜਾ ਥੱਲੇ ਤੁਹਾਨੂੰ ਦਿਖਦੀ ਹੋਣੀ ਹੈ ਸਾਰੀ ਕਾਲੀ ਰੇਤਾ ਆ। ਆਹ ਇੱਥੋਂ ਦੀ ਬੀਚ ਆ, ਉੱਪਰੋਂ ਵਿਊ ਆ, ਤਾਂ ਸਮੁੰਦਰ ਦੀਆਂ ਛੱਲਾਂ ਆਵਾਜ਼ ਸੁਣਦੀ ਹੋਣੀ ਤੁਹਾਨੂੰ। ਕਿਆ ਬਾਤ ਹੈ। ਆਹ ਇੱਥੋਂ ਦਾ ਮਾਹੌਲ ਹੈ। ਉਹ ਕਿੱਥੇ ਵਿੱਚ ਸਮੁੰਦਰ ਦੇ ਵਿੱਚ ਛੱਲਾਂ ਬਣੀ ਜਾਂਦੀਆਂ, ਉਹ ਅੱਗੇ ਜਾ ਕੇ ਉਹ ਜੇ ਤੁਹਾਨੂੰ ਵਿੱਚ ਦਿਖਦੀਆਂ ਉਹ ਚਿੱਟੀਆਂ ਜਿਹੀਆਂ ਨਾ, ਇਹ ਸਮੁੰਦਰ ਦੇ ਕੰਢੇ ਤੇ ਹੁੰਦੀਆਂ, ਬਾਕੀ ਕੰਢੇ ਤੇ ਹੀ ਆ, ਉਹ ਵਿੱਚ ਬਣੀ ਜਾਂਦੀਆਂ ਸਮੁੰਦਰ ਦੇ ਛੱਲਾਂ। ਕਹਿੰਦੇ ਛੱਲਾਂ ਕਿਨਾਰੇ ਕਿਨਾਰੇ ਤੇ ਹੁੰਦੀਆਂ ਤੇ ਉਹ ਕਿਨਾਰੇ ਤੋਂ ਕਿੰਨੀ ਪਿੱਛੇ ਆ। ਧੁੱਪ ਲੱਗੀ ਹੈ ਤੇ ਗੱਲਬਾਤ ਪੂਰੀ ਹੈ। ਆਹ ਜਿਹੜਾ ਉੱਪਰੋਂ ਇੱਕ ਵਿਊ ਆ, ਇਹ ਸਾਰਾ ਹੈਗਾ ਵਾ ਤਾਸਮਾਨ ਸੀ, ਜਿਹੜਾ ਵੈਸਟ ਕੋਸਟ ਵਾਲੇ ਪਾਸੇ ਤਾਸਮਾਨ ਸੀ। ਇਹ ਜਿਹੜਾ ਤਾਸਮਾਨ ਆ ਇਹ ਥੋੜ੍ਹਾ ਜਿਹਾ ਜ਼ਿਆਦਾ ਵਾ ਵੀ ਜਿੱਦਾਂ ਦੀਆਂ ਛੱਲਾਂ ਇੱਥੇ ਨਹਾਉਣ ਨੂਣ ਵਾਲਾ ਸਰਫਿੰਗ ਵਾਲਾ ਹੀ ਆ ਜ਼ਿਆਦਾ, ਜਿੱਦਾਂ ਰੈਂਗਲਨ ਹੋ ਗਿਆ, ਤਾਰਾਨਾਕੀ, ਜਿੰਨੇ ਲੋਕੀ ਸਰਫਿੰਗ ਕਰਦੇ ਉਹ ਸਾਰੇ ਵੈਸਟ ਵਾਲੇ ਪਾਸੇ ਆਉਂਦੇ ਜ਼ਿਆਦਾ, ਵੈਸਟ ਕੋਸਟ ਪੱਛਮ ਵਾਲੇ ਪਾਸੇ। ਤੇ ਈਸਟ ਵਾਲੇ ਪਾਸੇ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਉੱਧਰ ਸ਼ਾਂਤ ਆ, ਉਹਨੂੰ ਉਹਦਾ ਨਾਂ ਹੈਗਾ ਪੈਸੀਫਿਕ। ਹੁਣ ਜਿਵੇਂ ਆਪਾਂ ਮੈਪ 'ਤੇ ਸਰਚ ਮਾਰ ਕੇ ਵੇਖਿਆ, ਪਹਿਲਾਂ ਤਾਂ ਮੈਨੂੰ ਸੀਗਾ ਕਨਫਿਊਜ਼ਨ ਦੋਵਾਂ 'ਚ, ਤੇ ਇਹ ਹੈਗਾ ਵਾ ਤਾਸਮਾਨ। ਤੇ ਇਹਦੀਆਂ ਛੱਲਾਂ ਕਿਆ ਬਾਤ ਆ, ਇਹ ਉੱਪਰੋਂ ਵੇਖ ਰਹੇ ਆਪਾਂ ਕਿੱਡੀਆਂ ਕਿੱਡੀਆਂ ਛੱਲਾਂ ਵਾ, ਤੇ ਥੱਲੇ ਜਾ ਕੇ ਤਾਂ ਗੱਲ ਹੀ ਵੱਖਰੀ ਹੈ। ਕਿਆ ਬਾਤ ਹੈ, ਉਹ ਕਿੱਡੀਆਂ ਕਿੱਡੀਆਂ ਛੱਲਾਂ ਹੋਵੇ। ਤੇ ਆਪਾਂ ਵੇਖ ਕੇ ਆਏ ਸੀ ਉੱਧਰ ਦੂਜੇ ਪਾਸੇ ਹੈਗਾ ਪੈਸੀਫਿਕ, ਉਹ ਵੀ ਤੁਹਾਨੂੰ ਕਿਸੇ ਦਿਨ ਵਿਖਾਵਾਂਗੇ। ਤੇ ਆਹ ਇੱਥੋਂ ਦਾ ਵਿਊ ਹੈ। ਆਹ ਤਾਂ ਕੁਦਰਤ ਦਾ ਕਰਿਸ਼ਮਾ, ਕਿਆ ਬਾਤ ਹੈ, ਕਿਆ ਬਾਤ ਹੈ। ਇਹ ਹੈ ਪਰਮਾਤਮਾ ਦੇ ਰੰਗ। ਐਵੇਂ ਨਹੀਂ ਗੋਰਿਆਂ ਨੇ ਨਿਊਜ਼ੀਲੈਂਡ ਤੇ ਕਬਜ਼ਾ ਕੀਤਾ, ਸਾਰਾ ਹੀ ਦੱਬ ਲਿਆ। ਗੱਲਬਾਤ ਪੂਰੀ ਹੈ। ਆਹ ਵਾਹ, ਓ ਰੱਬਾ ਵਾਹ, ਕਿਆ ਕਾਇਨਾਤ, ਬੱਲਾ ਬੱਲਾ। ਇਹ ਹੈ ਪਰਮਾਤਮਾ ਦੇ ਰੰਗ, ਕੁਦਰਤ ਕਰਕੇ ਬਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਆ ਸਾਰਾ ਪਥਰੀਲਾ ਪਹਾੜ ਤੇ ਆ ਥੱਲੇ ਠਾਠਾਂ ਮਾਰਦਾ ਸਮੁੰਦਰ, ਕਿਆ ਬਾਤ ਹੈ। ਹਾਂਜੀ, ਇੱਥੋਂ ਦੀ ਕੁਦਰਤ ਦਾ ਆਨੰਦ ਮਾਣਦੇ ਹੋਏ ਆਪਾਂ ਇੱਕ ਇਸ ਪੁਆਇੰਟ ਤੇ ਆ ਗਏ ਹਾਂ ਜਿੱਥੇ ਆਪਾਂ ਪੜ੍ਹਦੇ ਹਾਂ ਜੇ ਕੋ ਕਥੇ ਨਾ ਅੰਤ ਨਾ ਅੰਤ।
ਕੋਈ ਅੰਤ ਨਹੀਂ ਸਮੁੰਦਰ ਦਾ, ਕੋਈ ਅੰਤ ਨਹੀਂ ਤੇ ਪਰਮਾਤਮਾ ਦੀ ਕੁਦਰਤ ਦਾ ਬੇਅੰਤ, ਜਿਹਨੂੰ ਬੇਅੰਤ ਕਹਿੰਦੇ ਆ। ਤੇ ਇੱਥੇ ਦੇਖਦਿਆਂ ਹੀ ਉਹ ਚੀਜ਼ ਪਤਾ ਲੱਗਦੀ ਆ ਕਿਆ ਪਰਮਾਤਮਾ ਦੇ ਰੰਗ ਆ। ਆਹ ਜਿਹੜੀ ਥੱਲੇ ਬੀਚ ਆ, ਇਹ ਇਹ ਆਹ ਪਹਾੜ ਦੇ ਪਰਲੇ ਪਾਸੇ ਹੀ ਆ, ਪਥ- ਪਥਰੀਲੇ ਦੇ ਇੱਧਰਲੇ ਪਾਸੇ, ਤੇ ਉਹ ਉੱਥੇ ਹੈਗੀ ਡੈਡਲੀਐਸਟ ਬੀਚ, ਜਿਹੜੀ ਨਿਊਜ਼ੀਲੈਂਡ ਦੀ Dangerous ਬੀਚ ਆ, ਡੈਡਲੀਐਸਟ ਬੀਚ ਆ, ਉਹ ਸਾਰੀ ਹੈਗੀ ਡੇਂਜਰਸ ਵੀ ਉੱਥੇ ਸਾਰਿਆਂ ਨਾਲੋਂ ਵੱਧ ਲੋਕੀ ਮਰੇ ਹਜੇ ਤੱਕ। ਤੇ ਆਹ ਥੱਲੇ ਤੁਸੀਂ ਛੱਲਾਂ ਵੇਖ ਸਕਦੇ ਆ ਅੱਗੇ, ਛੱਲਾਂ ਕਿੱਡੀਆਂ ਕਿੱਡੀਆਂ, ਤੇ ਪੂਰਾ ਸਿਰਾ ਕਰਾਇਆ ਪਿਆ ਛੱਲਾਂ ਨੇ। ਤੇ ਆਪਾਂ ਉਚਾਈ ਤੇ ਖੜੇ ਆ, ਉੱਪਰੋਂ ਕਿੱਡੀਆਂ ਕਿੱਡੀਆਂ ਲੱਗਦੀਆਂ ਵੇਖ ਲਓ। ਇਹ ਆ ਛੱਲਾਂ, ਪਰਮਾਤਮਾ ਦੇ ਰੰਗ। ਇਹਨੂੰ ਕਹਿੰਦੇ ਆ ਤਾਸਮਾਨ ਸੀ। ਤਾਸਮਾਨ ਸੀ ਦੇ ਸਾਰੇ ਇਹ ਹਾਲਾਤ ਆ। ਤੇ ਉਹ ਹੈਲੀਕਾਪਟਰ ਇੱਥੇ ਪੱਕਾ ਹੀ ਰਹਿੰਦਾ ਹੀ ਰਹਿੰਦਾ। ਇਹ ਅਸੀਂ ਮੈਨੂੰ ਲੱਗਦਾ ਪੰਜਵੀਂ ਛੇਵੀਂ ਵਾਰੀ ਵੇਖ ਲਿਆ ਕਿ ਸਰਫਿੰਗ, ਜਿਵੇਂ ਉਹਨਾਂ ਨੂੰ ਰੈਸਕਿਊ, ਜਿਹੜੇ ਸਰਫਿੰਗ ਕਰਦੇ ਆ ਜਾਂ ਆਉਂਦੇ ਆ, ਉਹਨਾਂ ਦੀ ਰੈਸਕਿਊ ਵਾਸਤੇ ਆ। ਇਹ ਪੱਕਾ ਹੀ ਇੱਥੇ ਰਹਿੰਦਾ ਹੀ ਰਹਿੰਦਾ ਵਾ, ਜਾਂ ਇਹਨੇ ਵੇ ਚੌਵੀ ਘੰਟੇ ਨਿਗਰਾਨੀ ਰੱਖਣੀ ਹੈ ਕਿਸੇ ਦਿਨੇ ਦਿਨੇ, ਮਤਲਬ ਵੀ ਜਦੋਂ ਲੋਕੀ ਆਉਂਦੇ ਆ, ਕਿਉਂਕਿ ਡੁੱਬਦੇ ਬਹੁਤ ਆ ਲੋਕੀ। ਇਹ ਆ ਇੱਥੋਂ ਦਾ ਇੱਕ ਵਿਊ ਸਾਰਾ, ਤੇ ਆਹ ਪਥਰੀਲੇ ਪਹਾੜ ਤੇ ਬੇਅੰਤ ਸਮੁੰਦਰ ਤੇ ਬੇਅੰਤ ਪਰਮਾਤਮਾ ਦੀ ਕੁਦਰਤ। ਕਿਆ ਗੱਲਬਾਤ ਹੈ ਪੂਰੀ।
ਇਹਨੂੰ ਕਹਿੰਦੇ ਆ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਆ ਇੱਥੋਂ ਦੇ ਰੰਗ ਆ ਪਰਮਾਤਮਾ ਦੇ, ਕਿਆ ਬਾਤ ਹੈ। ਇਹ ਸੇਫਟੀ ਵੱਲੋਂ ਵੀ ਪੂਰਾ ਇਹਨਾਂ ਨੇ ਲਿਖ ਕੇ ਲਾਇਆ ਵੀ ਕਲਿਫ ਐਜ, ਵੀ ਇਹਦੇ ਧਿਆਨ ਨਾਲ ਚੱਲੋ, ਡਿੱਗਣ ਦੇ ਪੂਰਾ ਖਤਰਾ। ਇੱਥੋਂ ਦੇ ਟਰੈਕਾਂ ਦੀ ਇੱਕ ਇਹ ਵਧੀਆ ਗੱਲ ਆ, ਇਹਨਾਂ ਨੇ ਲੁੱਟਿਆ ਭਾਵੇਂ ਜਿਹੜੇ ਮਰਜ਼ੀ ਦੇਸ਼ਾਂ ਨੂੰ ਆ, ਧੱਕਾ ਜਿੰਨਾ ਮਰਜ਼ੀ ਕੀਤਾ ਹੋਵੇ, ਪਰ ਇਹਨਾਂ ਨੇ ਤਰਜੀਹ ਇਹਨਾਂ ਦੇ ਪੂਰੀ ਦਿੱਤੀ ਆ। ਆ ਇੱਥੋਂ ਮੌਰੀਆਂ ਦਾ ਇੱਕ ਬਹੁਤ ਸੋਹਣਾ ਚਿੰਨ੍ਹ ਬਣਾਇਆ ਵਾ ਤੇ ਇਹਨਾਂ ਨੇ ਪੂਰੀ ਸਾਂਭ ਸੰਭਾਲ ਕੀਤੀ ਆ, ਤੇ ਉੱਥੇ ਇਹਨਾਂ ਦਾ ਇਤਿਹਾਸ ਲਿਖਿਆ ਵਾ ਕਿ ਜਿਹੜੀ ਇੱਥੇ ਵਾਈਟਾਕਰੀ ਰੇਂਜਸ ਦੀ ਸੈਟਲਮੈਂਟ ਆ, ਉਹ ਸਾਰਿਆਂ ਨਾਲੋਂ ਪਹਿਲਾਂ ਇੱਥੇ ਹੋਈ ਆ ਵਾਈਟਾਕਰੀ ਰੇਂਜਸ 'ਚ। ਇਹ ਅਰਲੀ ਸੈਟਲਮੈਂਟ ਆ, ਇਹ ਨਹੀਂ ਕਿ ਨਿਊਜ਼ੀਲੈਂਡ 'ਚ, ਜਿਹੜਾ ਵਾਈਟਾਕਰੀ ਰੇਂਜਸ 'ਚ ਪਹਿਲੀ ਵਾਰੀ ਹੋਈ ਇੱਥੇ ਹੋਈ ਆ। ਤੇ ਇਹ ਇੱਥੋਂ ਦੀ ਵਧੀਆ ਗੱਲ ਆ, ਇਹਨਾਂ ਨੇ ਤਰਜੀਹ ਦਿੱਤੀ ਆ। ਆਪਣੇ ਤਾਂ ਫਿਰ ਖਤਮ ਕਰਨ ਤੇ ਤੁਰੇ ਵੇ ਆ ਸਾਰੇ ਪਾਸਿਓਂ। ਤੇ ਆਹ ਇੱਥੋਂ ਦਾ ਬਹੁਤ ਸੋਹਣਾ ਮਾਹੌਲ ਉੱਪਰ ਜਾ ਕੇ। ਆਹ ਇੱਥੋਂ ਦਾ ਇੱਕ ਹੋਰ ਵਿਊ। ਤੇ ਆਹ ਜੇ ਤੁਹਾਨੂੰ ਦਿਖਦਾ ਕਿ ਨਹੀਂ, ਆ ਇੱਧਰਲਾ ਸਮੁੰਦਰ ਇੰਨਾ ਇੰਨਾ ਪਾਣੀ ਹਰਾ ਵਾ ਤੇ ਪਰਲੇ ਪਾਸੇ ਨੀਲਾ। ਇਹ ਜਿਹੜਾ ਤਾਸਮਾਨ ਸੀ ਆ ਉਹ ਸਾਰਾ ਨੀਲਾ ਤਕਰੀਬਨ, ਤੇ ਪਰ ਜੇ ਇੱਧਰ ਨੂੰ ਆਪਾਂ ਨਾਲ ਨਾਲ ਤੁਰੇ ਜਾਈਏ, ਪੰਜ ਛੇ ਸੌ ਕਿਲੋਮੀਟਰ ਬਾਅਦ ਉੱਪਰੋਂ ਮੁੱਕ ਜਾਂਦਾ, ਕੇਪ ਅਰੰਗਾ ਆ ਜਾਂਦਾ ਉੱਥੇ ਜਿੱਥੇ ਐਂਡ ਹੋ ਜਾਂਦਾ ਉੱਪਰਲੇ ਪਾਸੇ, ਨਾਰਥ ਉੱਤਰ ਵਾਲੇ ਪਾਸੇ। ਤੇ ਉਧਰ ਜਾ ਕੇ ਉੱਥੋਂ ਕੀ ਕਹਿੰਦੇ ਹੁੰਦੇ ਆ, ਇੱਕ ਪਾਸਾ ਪਾਣੀ ਜਿਹੜਾ ਤਾਸਮਾਨ ਸੀ ਉਹ ਨੀਲਾ ਦਿਸੂਗਾ ਤੇ ਸੱਜੇ ਹੱਥ ਹਰਾ, ਤੇ ਉਹ ਦੋਵੇਂ ਛੱਲਾਂ ਆਪਸ 'ਚ ਵੱਜਦੀਆਂ ਤੇ ਤੁਸੀਂ ਵੇ- ਉਹ ਪਾਣੀ ਮਿਕਸ ਨਹੀਂ ਹੁੰਦਾ ਜਿੱਦਾਂ।
ਉਹ ਤੁਹਾਨੂੰ ਜੇ ਅੱਗੇ ਕਦੇ ਗਏ ਤੇ ਜ਼ਰੂਰ ਵਿਖਾਵਾਂਗੇ। ਜਿਵੇਂ ਕੰਮ ਚੱਲਦਾ ਰਿਹਾ ਦੌਰ ਘੁੰਮਣ ਵਾਲਾ, ਆਪਾਂ ਅੱਗੇ ਟਰੈਵਲਿੰਗ ਕਰਦੇ ਰਵਾਂਗੇ ਤਾਂ ਉਹ ਤੁਹਾਨੂੰ ਵਿਖਾਵਾਂਗੇ। ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਦਾਂ ਦੇ ਕੁਦਰਤ ਦੇ ਕਰਿਸ਼ਮੇ ਤੇ ਉਹ ਵੀ ਤੁਹਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਵਿਖਾਵਾਂਗੇ, ਜਿੱਥੇ ਦੋਵੇਂ ਸਮੁੰਦਰ ਮਿਲਦੇ ਆ, ਹਰਾ ਤੇ ਨੀਲਾ। ਆਹ ਗੱਲਬਾਤ ਪੂਰੀ ਹੈ। ਇੱਧਰ ਛੱਲਾਂ ਤੇ ਆਹ ਨਾਲ ਨਾਲ ਵਿੱਚ ਹਰਾ ਪਾਣੀ ਇੰਨਾ ਕੁ ਤੇ ਪਰਲੇ ਪਾਸੇ ਨੀਲਾ, ਜੇ ਕੈਮਰੇ ਦੇ ਵਿੱਚ ਦਿਖਦਾ, ਤੇ ਛੱਲਾਂ ਪੂਰੀਆਂ ਖਤਰਨਾਕ ਆ। ਇਹਨਾਂ ਨੂੰ ਕਿਉਂ ਕਲਿਫ ਐਜ ਲੈ ਕੇ ਲਾਉਣਾ ਪੈਂਦਾ ਜਾਂ ਜੋ ਵੀ ਹੈ ਇਹਨਾਂ ਦਾ ਸਿਸਟਮ ਹੈ, ਕਿਉਂਕਿ ਬੰਦੇ ਹਟਦੇ ਨਹੀਂਗੇ ਸੇਫਟੀ ਤੋਂ। ਸੇਫਟੀ ਬਹੁਤ ਜ਼ਰੂਰੀ ਆ ਹਰ ਚੀਜ਼ ਤੇ, ਟਰੈਕ ਤੇ ਭਾਵੇਂ ਸਵਿਮਿੰਗ ਕਰਨ ਆਉਂਦੇ ਕਿਤੇ ਵੀ। ਉਚਾਈ ਤੋਂ, ਉਚਾਈ ਆ ਜਿਹੜੀ ਤੇ ਉਹ ਹੁੰਦੀ ਖਤਰਨਾਕ। ਹੁਣ ਆਪਣੇ ਇੱਥੇ ਤੁਹਾਨੂੰ ਵਿਖਾਉਂਦੇ ਆ ਇੱਕ ਚੀਜ਼, ਆਹ ਜਿਹੜੀ ਆ, ਆਹ ਤੁਹਾਨੂੰ ਦੇਖਦੇ ਆ ਕਲਿਫ ਐਜ ਆ ਪੂਰਾ, ਥੱਲੇ ਜਾਏ ਐਂ ਤੇ ਡਿੱਗਣਾ ਹੀ ਆ। ਹੁਣ ਇਹਨਾਂ ਨਾਂ ਦਾ ਇੱਥੇ ਬੈਰੀਅਰ ਲਾਏ, ਆਪ ਲੋਕੀ ਜਾਂਦੇ ਉੱਥੇ ਫੋਟੋਆਂ ਕਰਾਉਂਦੇ ਆ। ਕਿੱਡਾ ਤਕੜਾ ਰਿਸਕ ਹੈ। ਹਾਂਜੀ, ਅੱਗੇ ਲੈਂਦੇ ਆ, ਕੋਈ ਵੀ ਰੱਬ ਨਾ ਕਰੇ ਕੋ ਹੋ ਸਕਦਾ। ਤੇ ਕਿੰਨੀ ਉਚਾਈ ਆ, ਪਿੱਛੇ ਜਾ ਕੇ ਥੱਲਾ ਸਮੁੰਦਰ, ਤਕਰੀਬਨ ਮੈਨੂੰ ਨਹੀਂ ਲੱਗਦਾ ਤਿੰਨ ਚਾਰ ਸੌ ਫੁੱਟ ਆਰਾਮ ਨਾਲ ਹੋਊਗਾ, ਤੇ ਸਾਰੇ ਪਥਰੀਲੇ ਪਹਾੜ ਆ, ਥੱਲੇ ਕੋਈ ਨਹੀਂ। ਇੱਕ ਕਲਿਫ ਆ, ਉਹਨਾਂ ਨੇ ਲਿਖ ਕੇ ਲਾਇਆ ਸਪੈਸ਼ਲ। ਤਾਂ ਬੰਦੇ ਹਟਦੇ ਨਹੀਂ ਉਹ, ਕਿਉਂਕਿ ਉਹ ਬੂਟਾਂ ਦੇ ਨਿਸ਼ਾਨ ਕਿੰਨੇ ਤਰੀਕਿਆਂ ਦੇ ਜੇ ਕੈਮਰੇ 'ਚ ਦਿਖਦੇ ਆ, ਪਰ ਹਟਦੇ ਨਹੀਂ ਆਪਣੇ ਬੰਦੇ ਨਾ। ਆਪਣੇ ਨਹੀਂ, ਮਤਲਬ ਵੀ ਸਾਰੇ ਹੀ, ਇਹਦਾ ਮਤਲਬ ਆਪਣੇ ਨਹੀਂ ਵੀ ਜਿਹੜੇ ਵੀ ਆਉਂਦੇ ਆ ਕੋਈ ਵੀ ਇੱਥੇ ਇਨਸਾਨ, ਜਿਹੜਾ ਇਨਸਾਨ ਦਾ ਦਿਮਾਗ ਉਦਾਂ ਦਾ ਵਾ, ਖਤਰੇ ਮੁੱਲ ਲਓ ਪਰ ਆਪਣੀ ਜਾਨ ਤੋਂ ਵੱਧ ਨਹੀਂ ਕੋ ਇਦਾਂ ਜਾਨ ਦਾ ਖਤਰਾ ਨਹੀਂ ਲੈਣਾ, ਮੁੱਲ ਲੈਣਾ ਚਾਹੀਦਾ, ਕਿਉਂਕਿ ਆ ਸਮੁੰਦਰ ਦੇ ਹਾਲਾਤ ਆ। ਤੇ ਪਹਿਲਾਂ ਹੀ ਜੇ ਕਿਤੇ ਇੱਥੇ ਆਓ, ਖਾਸ ਕਰਕੇ ਇਹਦੇ ਬਾਰੇ ਤੁਸੀਂ ਜੇ ਜਾਣਕਾਰੀ ਲਓਗੇ ਤੇ Dangerous and deadliest beach on the in New Zealand in New Zealand ਦੀ। ਜਿੱਦਾਂ ਸਿਆਣੇ ਕਹਿੰਦੇ ਆ ਕਿ ਧਰਤੀ ਤੇ ਆਕਾਸ਼ ਇੱਕ ਜਗ੍ਹਾ ਤੇ ਮਿਲਦਾ ਹੁੰਦਾ ਵਾ, ਤੇ ਉਦਾਂ ਆਪਾਂ ਨੂੰ ਮਗਰ ਵੀ ਲੱਗਦਾ ਸਮੁੰਦਰ ਤੇ ਆਕਾਸ਼ ਜਿਹੜਾ ਮਿਲਦਾ, ਤੇ ਜਿੰਨੀ ਅੱਗੇ ਮਰਜ਼ੀ ਤੁਰੇ ਜਾਓ ਤੇ ਮਿਲਣਾ ਨਹੀਂਗਾ। ਐਦਾਂ ਹੀ ਮ੍ਰਿਗ ਤ੍ਰਿਸ਼ਨਾ ਵਾ, ਜਿਹੜੀ ਹਿਰਨ ਦੀ ਤ੍ਰਿਸ਼ਨਾ ਹੁੰਦੀ ਆ, ਉਹ ਪਾਣੀ ਲੱਭਦਾ, ਮਾਰੂਥਲ 'ਚ ਲੱਭਦਾ ਰਹਿੰਦਾ, ਅੱਗੇ ਛਾਂ ਦਿਖਦੀ, ਛਾਂ ਦਿਖਦੀ ਆ ਤੇ ਤੁਰਿਆ ਜਾਂਦਾ ਵਾ, ਉਹਨੂੰ ਪਾਣੀ ਲੱਗਦਾ ਤੇ ਉਹ ਮਰ ਜਾਂਦਾ। ਐਦਾਂ ਹੀ ਬੰਦੇ ਦੀ ਤ੍ਰਿਸ਼ਨਾ ਵਾ ਜਿਹੜੀ, ਉਹਨੂੰ ਐਂ ਲੱਗਦਾ ਇੱਥੇ ਜਾ ਕੇ ਪੂਰੀ ਹੋ ਜਾਣੀ, ਇੱਥੇ ਆਹ ਕਰਕੇ ਪੂਰੀ ਹੋ ਜਾਣੀ, ਆਹ ਕਰਕੇ ਹੋ ਜਾਣੀ ਆ, ਤੇ ਬੰਦਾ ਸਾਰੀ ਉਮਰ ਦੌੜਦਾ ਰਹਿੰਦਾ, ਭੱਜਦਾ ਰਹਿੰਦਾ, ਆਹ ਕਰਕੇ ਸੁੱਖ ਮਿਲੂਗਾ, ਆਹ ਕਰਕੇ ਮਿਲੂਗਾ, ਤੇ ਫੇਰ ਇਦਾਂ ਹੀ ਭੱਜਦਾ ਭੱਜਦਾ ਇੱਕ ਦਿਨ ਸ਼ਰਨ ਵਾਂਗੂ ਪ੍ਰਾਣ ਤਿਆਗ ਦਿੰਦਾ। ਇਹ ਗੁਰਬਾਣੀ 'ਚ ਵੀ ਕਿਹਾ ਮ੍ਰਿਗ ਤ੍ਰਿਸ਼ਨਾ। ਤੇ ਆਹ ਇੱਥੋਂ ਦਾ ਮਾਹੌਲ ਹੈ, ਪਹਾੜ ਤੇ ਆਹ ਛੱਲਾਂ, ਰੰਗ ਪਾਣੀ ਦਾ ਰੰਗ ਦੋ ਰੰਗਾ ਪਾਣੀ, ਤੇ ਗੋਰੇ ਇੱਥੇ ਲੈਂਦੇ ਨਜ਼ਾਰੇ ਤੇ ਆਪਣਾ ਖਾਣ ਪੀਣ ਖਾ ਕੇ ਤੇ ਕੁਦਰਤ ਦਾ ਆਨੰਦ ਮਾਣਦੇ। ਕਿਆ ਬਾਤ ਹੈ। ਆਹ ਇੱਥੋਂ ਦਾ ਪੂਰੀ ਸੇਫਟੀ ਨਾਲ ਬਣਾਇਆ ਇਹਨਾਂ ਨੇ, ਬੈਰੀਅਰ ਲਾਏ ਆ ਵੀ ਇਦੋਂ ਅੱਗੇ ਜਾਓਗੇ ਤੇ ਡਿੱਗੋਗੇ, ਫੋਟੋ ਖਿਚਾ ਲਓ, ਜੋ ਮਰਜ਼ੀ ਕਰ ਲਓ। ਤੇ ਹੁਣ ਤੁਹਾਨੂੰ ਉੱਪਰ ਪਹਾੜੀ ਦੇ ਉੱਪਰ ਜਾ ਕੇ ਵਿਖਾਉਂਦੇ ਆ ਉਹ ਉੱਥੇ।
ਆ ਜਦੋਂ ਵੀ ਚੜ੍ਹਦੇ ਉੱਪਰ ਤੇ ਤਾਂ ਨੂੰ ਚੜ੍ਹ ਕੇ ਇਹਨਾਂ ਨੇ ਫੇਰ ਬੋਰਡ ਲਾਇਆ ਵਾ ਵੀ ਇਹ ਪਹਿਲਾਂ ਮੋਹਰੀ ਇੱਥੇ ਕਦੋਂ ਆਏ ਤੇ ਕੀ ਕਾਰਨ ਸੀਗਾ, ਲਿਖ ਕੇ ਲਾਇਆ ਸਾਰਾ। ਚੌਦਾਂ ਸੌ ਪੰਜਾਹ ਏਡੀ। ਤੇ ਆ ਇੱਥੋਂ ਦਾ ਵਿਊ, ਇਹ ਕਿੱਦਾਂ ਇਹਨਾਂ ਨੇ ਮੇਨਟੇਨੈਂਸ ਕੀਤੀ ਉੱਪਰਲੇ ਪਾਸੇ ਆ ਕੇ, ਤੇ ਬਹਿਣ ਨੂੰ ਸਿਸਟਮ ਬਣਾਇਆ ਪੂਰਾ, ਤੇ ਆ ਵਿਊ ਦਾ ਆਨੰਦ ਮਾਣਨ ਨੂੰ। ਕਿਆ ਬਾਤ ਹੈ। ਉਹ ਬੰਦੇ ਤੁਰੇ ਫਿਰਦੇ ਇੱਥੇ, ਤੇ ਇੱਥੋਂ ਆਪਾਂ ਆਏ ਆ, ਆਵੇ ਫਿਰਦੇ ਤੇ ਮੁੜਕੋ ਮੁੜਕੀ ਪੂਰਾ ਆਨੰਦ ਆ ਰਿਹਾ। ਤੇ ਇੱਕ ਰੱਬ ਨੇ ਧੁੱਪ ਵਾਲਾ ਸਿਰਾ ਕਰਾਇਆ ਪਿਆ, ਮੌਸਮ ਵੱਲੋਂ ਰੱਬ ਨੇ ਵੱਟ ਕੱਢਤੇ। ਟਰੈਕ ਕਰਨਾ ਤੇ ਮੌਸਮ ਹੋਵੇ ਸਿਰਾ ਤੇ ਗੱਲਬਾਤ ਪੂਰੀ, ਉੱਤੋਂ ਇਦਾਂ ਦਾ ਵਿਊ ਹੋਵੇ, ਫੇਰ ਨਿਕਲਦਾ ਵਾਹ ਵਾਹ ਰੱਬਾ, ਕਿਆ ਤੇਰੀ ਕੁਦਰਤ। ਹਾਂਜੀ, ਆਹ ਜਿਹੜੀ ਆਪਾਂ ਬਲੈਕ ਸੈਂਡ ਬੀਚ ਦੀ ਗੱਲ ਕੀਤੀ ਸੀਗੀ ਸ਼ੁਰੂ, ਤੁਹਾਨੂੰ ਵਿਖਾਇਆ ਵੀ ਆ, ਤੇ ਆਹ ਸਾਰੀ ਕਾਲੀ ਰੇਤਾ ਸਿਰੇ ਤੱਕ ਉਹ ਤੁਹਾਨੂੰ ਦਿਖਦੀ, ਸਾਰੀ ਕੋਸਟ ਤੇ ਕਾਲੀ ਰੇਤਾ ਵਾ, ਇੱਥੋਂ ਵੀ ਸ਼ਾਇਦ ਦਿਖਦੀ ਹੋਊਗੀ। ਇਹ ਸਾਰੀ ਕਾਲੀ ਆ ਤੇ ਬਲੈਕ ਸੈਂਡ ਆ। ਤੇ ਕਿਸੇ ਦਿਨ ਤੁਹਾਨੂੰ ਵਾਈਕੂ ਵਾਲੀ ਵਿਖਾਵਾਂਗੇ, ਤੁਹਾਨੂੰ ਸ਼ੁਰੂ 'ਚ ਵਿਖਾਈ ਨੇੜੇ ਉਹ ਜੋ ਥੱਲੇ ਤੁਰੇ ਆ। ਤੇ ਇਹਦਾ ਕਾਰਨ ਇਹੀ ਆ ਕਿ ਨਿਊ ਪਲਾਈਮਾਊਥ ਇੱਕ ਜਵਾਲਾਮੁਖੀ ਆ, ਵਲਕੈਨੋ, ਤੇ ਉਹ ਮਾਊਂਟ ਤਾਰਾਨਾਕੀ ਕਹਿ ਦਿੰਦੇ ਉਹਨੂੰ। ਉੱਥੇ ਆਪਾਂ ਵੀ ਪਹਾੜੀ ਚੜ੍ਹ ਕੇ ਆਵਾਂਗੇ ਜਦੋਂ ਟਰੈਕਿੰਗ ਕਰਨ, ਜਿੱਦਣ ਹੋਇਆ ਟਾਈਮ ਜਾਂ ਜਦੋਂ ਵੀ ਸਮਾਂ ਬਣਿਆ ਪਰਮਾਤਮਾ ਦੇ ਹਿਸਾਬ ਨਾਲ। ਤੇ ਉੱਥੇ ਕਹਿੰਦੇ ਜਵਾਲਾਮੁਖੀ ਫੁੱਟਿਆ ਤੇ ਢਾਈ ਮਿਲੀਅਨ, ਮਤਲਬ ਤਕਰੀਬਨ ਪੱਚੀ ਕੁ ਲੱਖ ਸਾਲ ਪਹਿਲਾਂ ਉੱਥੇ ਫੁੱਟਿਆ, ਤੇ ਉਹ ਜਵਾਲਾਮੁਖੀ ਫੁੱਟਿਆ, ਉਹਦੇ ਨਾਲ ਨਾਲ ਸਮੁੰਦਰ ਦੇ ਨਾਲ ਨਾਲ ਉਹ ਰੇਤਾ ਫੈਲ ਗਈ ਸਾਰੀ ਵੈਸਟ ਕੋਸਟ ਤੇ। ਹੁਣ ਤੁਸੀਂ ਨੱਬੇ ਮਾਈਲ ਜਾਓਗੇ, ਉੱਪਰ ਨੂੰ ਜਾਈ ਜਾਓਗੇ ਵੈਸਟ ਵਾਲੇ ਪਾਸੇ, ਪੱਛਮ ਵਾਲੇ ਸਾਰੇ ਨਾਲ ਨਾਲ ਤੁਹਾਨੂੰ ਕਾਲੀ ਰੇਤਾ ਮਿਲੂਗੀ, ਬਲੈਕ ਸੈਂਡ। ਤੇ ਉਹ ਬਲੈਕ ਸੈਂਡ ਦੇ ਵਿੱਚ ਲੋਹਾ ਵੀ ਵਿੱਚ, ਆਇਰਨ ਆ ਕਹਿੰਦੇ। ਤੇ ਇਹ ਬਲੈਕ ਸੈਂਡ ਵੇਚਦੇ ਆ ਚਾਈਨਾ ਨੂੰ। ਇਹਦਾ ਪਿੱਛੇ ਜੇ ਮੁੱਦਾ ਵੀ ਬਹੁਤ ਭਖਿਆ ਸੀਗਾ ਵੀ ਬਲੈਕ ਸੈਂਡ ਕਿਉਂ ਵੇਚਦੇ, ਉਹਦੇ ਵਿੱਚ ਆਇਰਨ ਆ, ਤੇ ਆਪ ਵਰਤੋ, ਆਪਣਾ ਮਟੀਰੀਅਲ ਲਾਓ। ਉਹ ਸਾਰੀ ਤੁਹਾਨੂੰ ਦਿਖਦੀ ਹੋਣੀ ਆ, ਉਹ ਸਾਰੀ ਕਾਲੀ ਰੇਤਾ, ਸਾਰਾ ਨਾਲ ਨਾਲ ਕੰਢੇ ਤੇ ਤੁਰੇ ਜਾਓ, ਇਹ ਤੁਹਾਨੂੰ ਬਲੈਕ ਸੈਂਡ ਮਿਲੂਗੀ। ਇਹ ਆ ਜਿਹੜਾ ਇਹਨਾਂ ਨੇ ਆਨਲਾਈਨ ਲਿਖਿਆ। ਬਾਕੀ ਹੁਣ ਅਸਲੀਅਤ ਕੀ ਆ, ਪੱਚੀ ਲੱਖ ਸਾਲ ਪਹਿਲਾਂ ਕੀ ਹੋਇਆ ਕੀ ਨਹੀਂ, ਉਹ ਪਰਮਾਤਮਾ ਨੂੰ ਪਤਾ। ਤੇ ਇਹ ਹੈ ਇੱਥੋਂ ਦਾ ਵਿਊ। ਹੁਣ ਚੱਲਦੇ ਹਾਂ ਆਪਾਂ ਉੱਪਰ ਨੂੰ। ਆ ਇੱਥੋਂ ਜਾਂਦਿਆਂ ਜਾਂਦਿਆਂ ਨੂੰ ਇੱਕ ਰਾਹ 'ਚ ਪੁਆਇੰਟ, ਤੇ ਅੱਜ ਥੱਲੇ ਪੀਹਾ ਬੀਚ ਆਂਦੀ ਪਈ ਆ। ਆ ਸਾਰੀ ਉਹ ਉਥੋਂ ਤੱਕ ਪੀਹਾ ਬੀਚ ਆ, ਉਹ ਘਰ ਬਣੇ ਲੋਕਾਂ ਦੇ। ਆ ਸਾਰੀ ਪੀਹਾ ਬੀਚ ਤੇ ਬਲੈਕ ਸੈਂਡ ਬੀਚ, ਇੱਦਾਂ ਬਲੈਕ ਸੈਂਡ ਕਹਿ ਸਕਦੇ ਆ, ਬੀਚ ਤਾਂ ਸਾਰੀ ਬਲੈਕ ਸੈਂਡ ਹੀ ਹੈ ਫਿਰ ਇੱਧਰਲੀ। ਤੇ ਇਹ ਪੀਹਾ ਸਾਰਿਆਂ ਨਾਲੋਂ Dangerous.
ਆਹ ਇੱਕ ਝਾੜੀਆਂ ਵਿੱਚ ਦੀ ਲੰਘ ਕੇ ਜਾਂਦਾ ਆ ਸਵਰਗਾਂ ਵਰਗਾ ਰਾਹ। ਥਾਂ ਥਾਂ ਵਿਊ ਪੁਆਇੰਟ ਹੈ ਤੇ ਉਹ ਪੀਹਾ ਬੀਚ ਨਾਲ ਨਾਲ ਹਰ ਜਗ੍ਹਾ ਆਪਾਂ ਨੂੰ ਦਿਖਦੀ ਹੈ। ਤੇ ਸਮੁੰਦਰ ਹੁਣ ਠੰਡਾ ਜਿਹਾ ਪੈ ਗਿਆ, ਪਰ ਉਹ ਛੱਲਾਂ ਅਜੇ ਵੀ ਉਧਰਲੇ ਪਾਸੇ ਤਾਂ ਬਹੁਤ ਤੇਜ਼ ਹੈ। ਆਹ ਇੱਥੋਂ ਦਾ ਵਿਊ ਆ ਤੇ ਆਹ ਘਰ ਬਣੇ ਆ, ਕਿਵੇਂ ਪਹਾੜੀ ਦੇ ਉੱਤੇ ਘਰ ਬਣੇ ਸਾਰੇ, ਤੇ ਸਮੁੰਦਰ ਦੇ ਵਿਊ ਕਰਕੇ ਆ। ਇਹ ਘਰ ਆ ਮਿਲੀਅਨਾਂ ਦੇ ਜਿਹੜੇ ਜਿਹੜੇ ਸਾਰੇ ਬਣੇ ਆ, ਪਰ ਇਹਨੂੰ ਕੁਦਰਤੀ ਮਾਰਾਂ ਵੀ ਬਹੁਤ ਆ, ਜਿਵੇਂ ਕਿਨਾਰਿਆਂ ਤੇ ਬਣੇ ਇੱਜਾਂ ਉੱਜਾਂ ਤੇ, ਤੇ ਡਿੱਗਣ ਦਾ ਖਤਰਾ ਜ਼ਿਆਦਾ ਆ। ਕਿੰਨੇ ਬਣੇ ਵਿੱਚ ਵਿੱਚ ਸਾਰੇ ਘਰ ਦਿਖਦੇ ਹੋਣੇ ਤੁਹਾਨੂੰ ਕੈਮਰੇ ਵਿੱਚ। ਹਾਂਜੀ, ਇਹ ਸੀ ਅੱਜ ਦੀ ਵੀਡੀਓ 'ਚ ਜਿਹੜਾ ਤੁਹਾਨੂੰ ਦੱਸਿਆ ਬਲੈਕ ਸੈਂਡ ਬੀਚ ਤੇ ਜਿਹੜੀ ਇੱਥੋਂ ਦੀ ਡੈਡਲੀਐਸਟ ਬੀਚ ਆ ਪੀਹਾ ਬੀਚ। ਤੇ ਆਪਾਂ ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਹੀ ਆ ਗਏ ਕਾਰ ਪਾਰਕ ਦੇ ਮਗਰ। ਤੇ ਆਹ ਤੁਸੀਂ ਵੇਖਦੇ ਆ, ਇਹ ਹਰ ਜਗ੍ਹਾ ਕੋਰੀ ਟਰੀ ਨੂੰ ਪ੍ਰੋਟੈਕਟ ਕਰਨ ਲਈ ਇਹਨਾਂ ਨੇ ਹਰ ਟਰੈਕ ਦੇ ਉੱਤੇ ਬਣਾਇਆ ਵੀ ਪਹਿਲਾਂ ਉਹਨੂੰ ਮਿੱਟੀ ਝਾੜੋ ਤੇ ਫਿਰ ਉਹਨੂੰ ਆਪਦਾ ਕੈਮੀਕਲ ਜਿਹੜਾ ਵੀ ਉਹ ਮਾਰੋ। ਇਹ ਹੈਗਾ ਬਾਇਓ ਸਿਕਿਉਰਿਟੀ, ਨਿਊਜ਼ੀਲੈਂਡ ਦੀ ਬਾਇਓ ਸਿਕਿਉਰਿਟੀ ਕਰਕੇ ਆ, ਬਹੁਤ ਧਿਆਨ ਰੱਖਦੇ ਆ, ਕਿਉਂਕਿ ਤੁਹਾਨੂੰ ਇਹ ਵੀ ਵਿਖਾਇਆ ਕੌਰੀ ਆ ਜਿਹੜੇ ਇਹਨਾਂ ਦੇ ਉਹ ਮਰ ਰਹੇ ਆ, ਕੌਰੀ ਡਾਈਜ਼, ਤੇ ਉਹਦੇ ਕਰਕੇ ਇਹਨਾਂ ਨੇ ਬਣਾਇਆ। ਬਹੁਤ ਵਧੀਆ ਚੀਜ਼ ਆ ਹਰ ਟਰੈਕ ਦੇ ਉੱਤੇ। ਤੇ ਵੀਡੀਓ ਕਿੱਦਾਂ ਦੀ ਲੱਗੀ ਤੁਸੀਂ ਦੱਸਿਓ ਕਮੈਂਟ ਕਰਕੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਕਿਸੇ ਨਵੇਂ ਵੀਡੀਓ ਦੇ ਵਿੱਚ, ਚੈਨਲ ਨੂੰ Subscribe ਕਰ ਲਿਓ ਤੇ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।